ਤੇ ਉਹ ਭਰਾਵਾ ਹੁਣ ਚੱਲ ਵਿਆਹ ਤਾਂ ਹੋ ਗਿਆ।
ਉਹ ਵੀ ਜੈਦ ਵੀ ਮਾੜੀ ਆ, ਅਗਲਾ ਕਹਿੰਦਾ ਮੈਂ ਜੈਦ ਪੈ ਗਿਆ ਫੇਰ ਮਾੜਾ।
ਹਾਂ, ਤੇ ਜਦੋਂ ਵਿਆਹ ਹੋ ਗਿਆ ਤੇ ਹੁਣ ਪਹਿਲੇ ਦਿਨ ਸਹੁਰੀ ਜਾਣਾ, ਹੁਣ ਮਾਲ ਦਾ ਲੁਕੋ ਰੱਖਣਾ ਵੀ ਮੈਂ ਮਾਲ ਖਾਂਦਾ ਨਹੀਂ।
ਹਾਂ। ਹਾਂ।
ਤੇ ਕੰਜਰ ਦਿਨ ਜੁੱਤੀ 'ਚ ਪਾ ਲਿਆ।
ਅੱਛਾ ਅੱਛਾ।
ਇੱਕ ਤਾਂ ਜੁੱਤੀ ਚਮੜੇ ਦੀ, ਇੱਕ ਮੂਹਰੇ ਇੰਨਾ ਇੰਨਾ ਮਾਲ ਫਸਾ ਲਿਆ।
ਹਾਂ।
ਪੈਰ ਤਾਂ ਅੱਗੇ ਏਡੇ ਏਡੇ, ਜੁੱਤੀ ਪੂਰੀ ਪੂਰੀ ਆ, ਉਹ 'ਚ ਪੈਰ ਇਕੱਠੇ ਹੋ ਗਏ, ਹੱਡੀਆਂ ਵੱਢੀਆਂ ਗਈਆਂ ਅੱਡੀਆਂ ਮਗਰੋਂ।
ਹਾਂ।
ਉੱਥੇ ਲੰਗ ਮਾਰ ਮਾਰ ਤੁਰੇ। ਉਹ ਕਹਿੰਦੇ ਪ੍ਰਾਹੁਣਿਆ ਜੁੱਤੀ ਨਾ, ਨਾ ਜੁੱਤੀ ਕਿਵੇਂ ਲਾਵੇ, ਜੁੱਤੀ 'ਚ ਤਾਂ ਡੋਡੇ ਆ।
ਹਾਂ।
ਨਹੀਂ ਪ੍ਰਾਹੁਣਿਆ ਪਰ ਚੱਪਲਾਂ ਪਾ।
ਹਾਂ।
ਉਹ ਜਾਂ ਪਾਣੂ ਕੋਈ ਨਹੀਂ। ਉਹ ਕਹਿੰਦੇ ਤੇਰੇ ਯਾਰ ਲੰਗ ਮਾਰ, ਉਹ ਨੰਗ ਤਾਂ ਮੈਂ ਹੀ ਵੱਜਦਾ, ਕੋਈ ਨਹੀਂ ਕੋਈ ਨੀ, ਕੋਈ ਨੀ, ਕੋਈ ਨਹੀਂ।
ਹਾਂ। ਹਾਂ। ਹਾਂ।
ਐਂ ਕਰਕੇ ਤੇ ਉਹਨਾਂ ਨੇ ਵੀ ਜੁੱਤੀ ਤਾਂ ਲਵਾਉਣ ਦੀ ਜਿੱਦ ਕਰੀ।
ਹਾਂ।
ਉਹ ਜਾਂ ਪਾਣੀ ਲੈ ਕੇ ਆ, ਉਹਨੂੰ ਕਹਿੰਦਾ। ਉਹ ਪਾਣੀ ਲੈਣ ਗਿਆ ਤੇ ਮੰਜੇ ਦਾ ਕੱਪੜਾ ਪਾੜ ਕੇ ਉਹ 'ਚ ਟੰਗ ਤੇ ਮੰਜੇ ਤੇ ਬਹਿ ਗਿਆ।
ਹਾਂ। ਹਾਂ। ਹਾਂ।
ਜੁੱਤੀ ਨਾ ਦੀ ਨਾ ਪੈਣ ਖਾ ਗਈ ਜੁੱਤੀ, ਉਹਨਾਂ ਨੂੰ ਕਰੀ ਜਾਵੇ।
ਹਾਂ। ਹਾਂ।
ਉਹ ਕਹਿੰਦੇ ਹਾਂ, ਚੱਪਲਾਂ ਪਾ ਲਈਆਂ।
ਹਾਂ।
ਉਧਰੋਂ ਧੁੱਪ ਆ ਗਈ ਮੰਜੇ ਤੇ। ਉਹ ਕਹਿੰਦੇ ਖੜਾ ਹੋ ਪ੍ਰਾਹੁਣਾ, ਮੰਜਾ ਸਾਵੇਂ ਕਰੀਏ। ਉਹਨਾਂ ਕੋਲ ਮੰਜੇ 'ਤੇ ਨਾ ਡਿੱਗ ਪੈਣ।
ਹਾਂ।
ਨਾ ਹਜੇ ਨਹੀਂ ਧੁੱਪ।
ਹਾਂ।
ਉਹ ਕਹਿੰਦੇ ਧੁੱਪ ਆ।
ਹਾਂ।
ਜਦੋਂ ਮੈਨੂੰ ਹਜੇ ਠੀਕ ਨਾ ਕਿਤੇ ਮੰਜਾ ਨਾ ਛੱਡੇ।
ਮੌਸਮ ਠੀਕ ਆ। ਹਾਂ।
ਜਾਂ ਯਾਰ ਕਹਿੰਦਾ ਪੰਗਾ ਹੀ ਲੈਣਿਆ, ਮੰਜੇ ਨੂੰ ਵੀ ਧੁੱਪ ਆ ਗਈ, ਜੇ ਚੱਕੀ ਚੋਂਚੇ ਜਾ ਕੇ ਪੈਣਗੇ।
ਹਾਂ। ਹਾਂ। ਹਾਂ।
ਉਧਰੋਂ ਪੂਰੀ ਧੁੱਪ, ਧੁੱਪ 'ਚ ਬੈਠਾ।
ਕਾਲੜੀ ਹੋ ਗਈ।
ਉਹਦੇ ਘਰ ਵਾਲੀ ਆਈ, ਉਹ ਕਹਿੰਦੀ ਸ਼ਰਮ ਮੰਨ, ਧੁੱਪੇ ਬੈਠਾ, ਸਾਰੇ ਵੇਖੀ ਜਾਂਦੇ ਆ।
ਹਾਂ।
ਚੱਲ ਤੈਨੂੰ ਬਣ ਸਾਰਿਆਂ ਨੂੰ ਲੈ ਕੇ ਜਾ, ਸਾਰੇ ਪਾਣੀ ਲੈ ਕੇ ਆਉਂ, ਸਾਰੇ ਜਾਓ ਅੰਦਰ।
ਹਾਂ। ਹਾਂ। ਹਾਂ।
ਕਹਿੰਦਾ ਹਾਂ ਜਾ ਪਾਣੀ ਲੈ ਕੇ ਆਉਂ।
ਸਾਰੇ ਜਾਓ ਥੱਲੇ। ਹਾਂ।
ਉਹ ਪਾਣੀ ਲੈਣ ਗਏ ਤੇ ਫਟਾਫਟ ਕੱਢ ਕੇ ਡੱਬੇ 'ਚ ਟੰਗ ਲਏ।
ਹਾਂ।
ਉਹ ਮਾੜੀ ਕਿਸਮਤ, ਮੰਜਾ ਸਾਵੇਂ ਕਰਤਾ। ਉਹ ਚਾਦਰਾ ਲਿਆ, ਕਹਿੰਦੇ ਪੈਂਟ ਲਾ ਦੇ ਚਾਦਰਾ ਪਾ ਲਾ। ਕਹਿੰਦੇ ਪੈਂਟ ਲਾ ਦੇ ਚਾਦਰਾ ਪਾ, ਮਗਣ ਹੀ ਪੈ ਗਏ। ਕਹਿੰਦਾ ਤੁਸੀਂ ਤਾਂ
ਉਹਨੂੰ ਐ ਪਰੇਸ਼ਾਨ। ਅੱਛਾ।
ਉਹਨੂੰ ਆਏ ਲੱਗੇ ਵੀ ਇਹ ਤਾਂ ਯਾਰ ਜਿੱਥੇ ਟੰਗਦਾ ਉਹ ਚੀਜ਼ ਨੂੰ ਪੈ ਜਾਂਦੇ ਆ। ਕਹਿੰਦਾ
ਵੀ ਡੋਡਿਆਂ ਦੇ ਵਾਲ ਪੈ ਗਏ ਤਾਂ ਮੇਰੇ।
ਤੁਸੀਂ ਤਾਂ ਮਗਣ ਹੀ ਪੈ ਗਏ।
ਅੱਛਾ।
ਉਹ ਕਹਿੰਦੇ ਨਹੀਂ ਪ੍ਰਾਹੁਣਾ ਪੈਂਟ ਤਾਂ ਲਾ। ਉਹ ਨਾ ਨੂੰ ਕੋਈ ਨਹੀਂ, ਨਾ ਨੂੰ ਕੋਈ ਨਹੀਂ, ਨਾ ਨੂੰ ਜਿਹੜੇ ਨਾ ਕਰ ਛੱਡੇ।
ਹੂੰ। ਹਾਂ। ਹਾਂ। ਹੂੰ।
ਅਖੀਰ ਜੀ ਜਦੋਂ ਪੈਂਟ ਲਾਉਣ ਲੱਗਿਆ ਕਿਤੇ ਸਹੁਰਾ ਪਰਾਂ ਬੈਠੇ, ਡੋਡੇ ਬੁੜ ਕੇ ਜਾ ਡਿੱਗੇ।
ਹਾਂ।
ਆ ਪ੍ਰਾਹੁਣਾ ਕਹਿੰਦਾ ਤੇਰਾ ਨਸ਼ਾ ਡਿੱਗ ਪਿਆ। ਨਾ ਤੈਨੂੰ ਪਤਾ ਨਸ਼ਾ ਖਾਣਾ ਪਾਪਾ ਪੈਂਦਾ।
ਹਾਂ। ਹਾਂ।
ਉਹ ਕਹਿੰਦਾ ਹਾਂ ਮੈਨੂੰ ਪਤਾ ਮੇਣੇ ਛਾਣੇ ਦਾ, ਮੈਂ ਤਾਂ ਧੁੱਪੇ ਵੀ ਇਹਦਾ ਮਾੜਾ ਹੀ ਬੈਠਾ ਸੀ, ਮੈਂ ਤਾਂ ਤਣਕੇ ਨਾਲ ਰੋਣਿਆ ਪਿਆ, ਤੁਹਾਨੂੰ ਪਤਾ ਦੱਸਦੇ ਕਾਹਤੋਂ ਨਹੀਂ।
ਹਾਂ।
ਉਹ ਕਹਿੰਦਾ ਦੱਸਣਾ ਤੂੰ ਹੈਗਾ ਸੀ। ਹੁਣ ਮੈਂ ਤਾਂ ਤਾਂ ਹੀ ਪੈਂਟ ਨਹੀਂ ਲਾਉਂਦਾ, ਮੰਜਾ ਨਹੀਂ ਚੱਕਣ ਦਿੰਦਾ, ਜੁੱਤੀ ਨਾ ਪੈਣ ਬੱਧੇ ਗਏ ਮੇਣੇ, ਮੈਨੂੰ ਪਤਾ ਹੁੰਦਾ ਮੈਂ ਝੋਲੇ 'ਚ ਪਾ ਕੇ ਲਿਆਉਂਦਾ, ਮੈਂ ਸਾਰਿਆਂ ਦੇ ਸਾਹਮਣੇ ਲੈ ਕੇ ਆਉਂਦਾ, ਮੇਣੇ ਜਦੋਂ ਜਮਾ ਹੀ ਨਹੀਂ ਆਣਾ।
ਸਾਹਮਣੇ ਲਿਆਉਂਦਾ। ਹਾਂ।
ਉਹ ਜਾਂ ਯਾਰ ਮੈਨੂੰ ਦੱਸਿਆ ਮੁੜ ਕੇ, ਉਹ ਜਾਂ ਯਾਰ ਮਾਮਾ ਯਾਰ ਬਾਹਲੀ ਭੈੜੀ ਹੋਈ ਉੱਥੇ ਨਾਲ।
ਹਾਂ।
ਮੈਂ ਕਿਹਾ ਅੱਛਾ।
ਅੱਛਾ। ਹਾਂ।
ਮੁੜ ਕੇ ਹੁਣ ਪਹਿਲੀ ਵਾਰ ਉਹਨੇ ਪੰਜਾਬ ਆਉਣਾ, ਆਪਦੀ ਭੈਣ ਕੋਲੇ ਮਿਲਣ ਆ ਰਿਹਾ ਭੈਣ ਕੋਲ ਨੂੰ, ਤੇ ਉੱਥੋਂ ਟ੍ਰੇਨ ਚੜ੍ਹਿਆ ਬਠਿੰਡੇ ਨੂੰ।
ਹਾਂ। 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 ਹੂੰ। ਹੂੰ।
ਬਠਿੰਡੇ ਉਤਰ ਕੇ ਬੱਸ ਚੜ੍ਹ ਗਿਆ ਫੇਰ ਮਗਰ ਨੂੰ ਹੀ, ਸੰਗਰ ਵਾਲੀ, ਪਤਾ ਹੈ ਹੀ ਨਹੀਂ ਕਿੱਧਰ ਨੂੰ ਜਾਣਾ ਹਨਾ।
ਅੱਛਾ।
ਤੇ ਕੋਂਤ ਜਾਊ ਕੋਂਤ, ਉਹ ਕਹਿੰਦਾ ਕਿਹੜੇ ਕੋਂਤ?
ਹਾਂ। ਹਾਂ।
ਕੋਂਤ ਕਪੂਰ। ਉਹ ਕਹਿੰਦਾ ਨਾ ਨਾ ਇਹ ਤਾਂ ਚੱਲੀ ਆ ਡੱਬ ਵਾਲੀ, ਡੱਬ ਵਾਲੀ ਢਾਹ ਗਏ ਆਪਾਂ, ਪਿਓ ਦੀ ਛੋਂ ਡੱਬ ਵਾਲੀ ਪਹੁੰਚ ਗਏ।
ਹਾਂ। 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 ਹਾਂ।
ਉਹ ਕਹਿੰਦਾ ਤੇ ਹੋਰ ਡੱਬ ਵਾਲੀ ਤਾਂ ਰਹਿ ਗਿਆ ਸਾਰਾ 7 ਕਿਲੋਮੀਟਰ।
ਹਾਂ।
ਉਹ ਮੂਹਰੇ ਬੈਠੇ ਟਰੈਕਟਰ ਕਰਦਾ ਕਰਦਾ ਟਰੈਕਟਰ ਲੇਟ ਹੋ ਗਿਆ।
ਹਾਂ।
ਜਾਂ ਯਾਰ ਚੱਲ ਛੰਗਣਗੇ ਨਹੀਂ ਦੇਣੇ ਫਿਰ।
ਹਾਂ।
ਫੇਰ ਮੁੜਿਆ ਤੇ ਘਰੇ ਲਾ ਲਿਆ ਫੋਨ ਭੈਣ ਨੂੰ, ਆਖਦਾ ਹਾਂ ਹਾਂ ਭੈਣੇ, ਹਾਂ ਗੱਡੀ ਨੀਂਹ ਤੋਂ ਲਹਿ ਗਈ ਤੇ ਗੱਡੀ ਨੀਂਹ ਤੋਂ ਲਹਿ ਗਈ, ਐਂ ਕਰਿਆ ਉਹਨੂੰ ਫੋਨ ਬੰਦ ਹੋ ਗਿਆ, ਬੈਟਰੀ ਲੋ ਸੀ।
ਹਾਂ। ਹਾਂ। ਅੱਛਾ। ਹਾਂ। ਹਾਂ। ਹਾਂ।
ਉਹ ਸਾਰਾ ਟੱਬਰ ਟੀਵੀ ਲਾ ਕੇ ਬਹਿ ਕੇ ਕਹਿੰਦੇ ਗੱਡੀ ਉਤਰ ਗਈ ਲੀਹ ਤੋਂ, ਕਹਿੰਦੇ ਜਿਹੜੀ ਚ ਆਉਂਦਾ ਸੀਗਾ ਆਪਣਾ ਬੰਦਾ, ਵੀ ਟ੍ਰੇਨ ਦਾ ਐਕਸੀਡੈਂਟ ਹੋ ਗਿਆ।
ਵੀ। ਹਾਂ।
ਹੁਣ ਕੋਈ ਦੱਸੇ ਨਾ, ਉਹਨਾਂ ਦੇ ਭਾਅ ਦੀ ਬਣੀ ਵੀ ਕਿਤੇ ਕਿਸੇ ਨੂੰ ਪੁੱਛਣ ਬਈ ਭਾਈ ਬਠਿੰਡੇ ਵੱਲ ਕੋਈ ਟ੍ਰੇਨ ਲੈ ਗਈ, ਕੋਈ ਦੱਸੇ ਨਾ।
ਹਾਂ। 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 ਸਾਰਾ ਟੱਬਰ ਇਕੱਠਾ ਹੋਇਆ।
ਸਾਰੀ ਰਾਤ ਨਾ ਰੋਟੀ ਖਾਧੀ ਕਿਸੇ ਨੇ ਵੀ, ਨਵਾਂ ਨਵਾਂ ਵਿਆਹਿਆ ਸੀ, ਉਧਰੋਂ ਗੱਡੀ ਲੈ ਗਈ ਲੀਹ ਤੋਂ, ਹਨਾ, ਵੀ ਕੀ ਪਤਾ ਕੀ ਹੋਇਆ ਉਹ।
ਹਾਂ। ਹਾਂ, ਕੰਮ ਹੋ ਗਿਆ। ਹੂੰ। ਹਾਂ।
ਤੇ ਉਦੋਂ ਨੂੰ ਉੱਥੇ ਫੋਨ ਫੂਨ ਲਾਏ, ਜਿਵੇਂ ਹੁਣ ਅੱਗੇ ਤਾਂ ਦੂਜੇ ਹੀ ਹੁੰਦੇ ਸੀਗੇ, ਉਧਰ ਪੁੱਛਿਆ ਜਾ ਕੇ ਕਹਿੰਦੇ ਇੱਥੇ ਵੀ ਨਹੀਂ ਆਇਆ।
ਹਾਂ। ਹਾਂ। ਹਾਂ।
ਉਹ ਕਹਿੰਦੇ ਵੀ ਗੱਡੀ ਦਾ ਪਤਾ ਕਰੋ, ਕੋਈ ਖਬਰਾਂ 'ਚ ਵੀ ਨਹੀਂ ਦੱਸ ਰਿਹਾ ਵੀ ਗੱਡੀ ਲੀਹ ਤੋਂ ਲੈ ਗਈ।
ਹਾਂ।
ਤੇ ਅਖੀਰ ਨੂੰ ਉਹ ਘਰੇ ਜਾ ਵੜਿਆ ਤੇ ਉਹਨਾਂ ਨੇ ਫੋਨ ਲਾਇਆ, ਉਹ ਕਹਿੰਦੇ ਸੱਦ ਕੇ ਲਿਆਓ ਭਾਈ ਉਹਨਾਂ ਨੂੰ, ਚੌਂਕੀਦਾਰ ਦੇ ਘਰੇ ਫੋਨ ਹੁੰਦਾ ਸੀ, ਉਹ ਲਿਆਏ ਸੱਦ ਕੇ, ਕਹਿੰਦੇ ਆ ਗਿਆ।
ਹਾਂ।
ਕਹਿੰਦੇ ਤੇਰੇ ਸੱਟ ਤਾਂ ਨਹੀਂ? ਕਿਉਂ ਸੱਟ ਨੂੰ ਮੇਰੇ ਕੀ ਹੋਇਆ?
ਹੂੰ।
ਮੈਂ ਕਹਿੰਦਾ ਡਿੱਗਿਆ, ਮੈਂ ਤਾਂ ਭੁੰਨ ਗਿਆ, ਮੈਂ ਤਾਂ ਚਾਹੁੰਦੀ ਨਾ ਗਈ, ਮੈਂ ਤਾਂ ਮਗਰ ਨੂੰ ਹੀ ਫੇਣ ਆ ਗਿਆ।
ਹੂੰ। ਹਾਂ। ਹਾਂ।
ਤੇ ਉਹ ਕਹਿੰਦੀ ਗੱਡੀ ਲੀਹ ਤੋਂ ਲੱਗੀ, ਉਹੀ ਤਾਂ ਦੱਸਣਾ ਸੀ ਵੀ ਗੱਡੀ ਨਹੀਂ ਧੋਣੇਗੀ ਮੇਰੀ, ਤਾਂ ਮਗਰ ਨੂੰ ਹੀ ਮੁੜ ਗਈ।
ਹਾਂ।
ਉਹਦੇ ਨੂੰ ਫੋਨ ਬੰਦ ਹੋ ਗਿਆ। ਉਹ ਕਹਿੰਦੇ ਜਾ ਕੰਜਰ ਦਾ ਕਹਿੰਦੇ ਡਰਾਈ ਦਿੱਤੇ ਸੀ, ਸਾਰਾ ਟੱਬਰ ਬਾਂਹ ਤੇ ਟੰਗਿਆ ਵਾ, ਆਪ ਮੌਜ ਨਾਲ ਮੁੜ ਗਿਆ। ਕਹਿੰਦਾ ਗੱਡੀ ਨਹੀਂ ਧੋਣਾ ਹੈਗੀ।
ਗੱਡੀ ਨਹੀਂ ਚਲੇਗੀ।
ਹਾਂ, ਉਹ ਡੋਟੇ ਛੱਡ ਦਿੰਦਾ ਹੁੰਦਾ ਕਿਤੇ ਕਿਤੇ।
ਹਾਂ।
ਹਾਂ, ਮੈਂ ਕਿਹਾ ਕਿਵੇਂ ਆ ਐਤਕੀ?
ਅੱਛਾ।
ਮੈਂ ਕਿਹਾ ਵਿਆਹ 'ਚ ਫਿਰੇ ਤੇ ਬਟੂਆ ਪਾਇਆ ਵਾ ਇੱਥੇ ਮੂਹਰੇ ਇੰਨਾ ਫੁੱਲਿਆ ਵਾ।
ਹੂੰ। ਹਾਂ।
ਹੈਲੋ, ਮੈਂ ਕਿਹਾ, ਮੈਨੂੰ ਕਹਿੰਦਾ ਹਾਂ ਮਾਂ ਕਿਵੇਂ ਆ, ਮਾਮਾ ਕਿਵੇਂ ਆ?
ਹਾਂ। ਹਾਂ।
ਉਹ ਮੈਂ ਕਿਵੇਂ ਤਾਂ ਠੀਕ ਹੈ, ਬਟੂਆ ਮੈਂ ਕਿਹਾ ਸਾਈਡ ਤੇ ਪਾ ਲਾ, ਜਾਂ ਮੈਂ ਕਿਹਾ ਏਡੇ ਕਾਗਜ਼ ਪੱਤਰ।
ਹਾਂ।
ਕਹਿੰਦਾ ਨਹੀਂ ਕੋਈ ਜੇਬ ਕੱਟਣੇ ਦਾ ਹੁੰਦਾ। ਮੈਂ ਕਿਹਾ ਵਿਆਹ 'ਚ ਫਿਰਦਾ ਮੇਲੇ 'ਚ, ਇੱਥੇ ਕਿਹਨੇ ਜੇਬ ਕੱਟਣੀ, ਆਪਣੀ ਤਾਂ ਰਿਸ਼ਤੇਦਾਰ।
ਹਾਂ। ਹਾਂ।
ਅੱਜ ਕੰਨ ਕੋਈ ਨਹੀਂ, ਜੇਬ ਪਹਾੜੀ ਦੇਖੀ ਨਹੀਂ ਤੇ ਚਿੰਬੜੇ ਨਹੀਂ ਵਿਆਹ 'ਚ ਹੀ। ਅੱਛਾ, ਮੈਂ ਕਿਹਾ ਅਸੀਂ ਜੇਬ ਕੱਟ ਰਹੇ ਹਾਂ।
ਹਾਂ। ਹਾਂ।
ਕਹਿੰਦਾ ਮੈਂ ਪੈਸੇ ਸਿੱਟਣ ਲੱਗ ਡੀਜੇ ਤੇ, ਡੀਜੇ ਲੱਗਿਆ ਸੀ, ਚੱਲ ਆਪਣੀ ਤਾਂ ਹੁਣ ਭਾਣਜੀ ਦਾ ਵਿਆਹ ਕਰਨੇ ਪੈਣਾ ਨਾ।
ਹਾਂ। ਹਾਂ।
ਮਾਮਾ ਮੈਂ ਕਿਹਾ ਨਹੀਂ, ਉਹਨੇ ਚੌਂਕਣੇ ਤੂੰ ਛਿਣ ਤੇ, ਉਹਨੇ ਚੌਂਕਣੇ ਤੂੰ ਛਿਣ ਤੇ, ਉਹ ਕੰਮ।
ਹੂੰ। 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 ਹੂੰ।
ਮੈਂ ਕਿਹਾ ਆਪਣੇ ਨਾਲੋਂ ਤੇਜ਼ ਤਾਂ ਉਹ ਹੋਏ ਜਿਹੜੇ ਚੁੰਗੀ ਜਾਂਦੇ ਆ।
ਅੱਛਾ। ਹਾਂ।
ਤੇ ਮੈਂ ਵੀ ਚੱਕਣੇ ਸੀ 20 ਕਹਿੰਦਾ।
ਕਹਿੰਦਾ ਮੈਂ ਵੀ ਚੱਕ ਲਏ।
ਮੈਂ ਕਿਹਾ ਤੂੰ ਕਾਹਤੋਂ ਚੱਕੇ ਉਹਨੂੰ ਮੋੜ ਨਾ, ਮੈਂ ਪਤਾ ਲੱਗਣ ਦਿੰਦਾ ਉਹਨੂੰ।
ਹਾਂ।
ਆਹ ਮੈਂ ਖੱਬੀ ਜੇਬ ਚ ਕਹਿੰਦਾ,
ਅੱਛਾ, ਇਹ ਤਾਂ ਬਾਬਾ ਬਾਹਲਾ ਸਿੱਧਾ ਬੰਦਾ ਯਾਰ। ਹੈਂ? ਕਹਿੰਦਾ ਵੀ ਆ ਪਿਆ ਜੀ ਇਹ ਚ।
ਆਹ ਮੈਂ ਖੱਬੀ ਜੇਬ ਚ
ਹਾਂ। ਹਾਂ।
ਉਹ ਮੈਂ ਨਾ ਗੰਨ ਗੰਨ ਚੁਗਣੇ ਨਹੀਂ ਸੀ, ਨਹੀਂ ਮੈਂ ਬਹੁਤ ਚੁਗਣੇ ਨੇ ਸੀ। ਇਹ ਤੇ ਉਹੀ ਤਾਂ ਛਿੱਟੀ ਜਾਂਦੇ ਕਮਲੇ ਲੋਕ, ਬਾਹਲਾ ਦੇਸੀ ਆ, ਹੈਨਾ।
ਹਾਂ। ਹਾਂ। ਨਹੀਂ ਸਹੀ ਆ, ਗੱਲਾਂ ਦਾ ਪਤਾ ਲੱਗਦਾ ਜੀ।
ਕਿਉਂਕਿ ਪਹਿਲਾਂ ਹੁੰਦੇ ਸੀ, ਪਹਿਲਾਂ ਇਹ ਨਹੀਂ ਹੈਗਾ ਵੀ ਇਕੱਲਾ ਇਹੀ ਆ, ਪਹਿਲਾਂ ਸਾਰੇ ਹੀ ਇਹੋ ਜਿਹੇ ਵਿਚਾਰ ਵਟਾਂਦਰੇ ਚੱਲਦੇ ਹੁੰਦੇ ਸੀ।
ਹਾਂ, ਇਹ ਤਾਂ ਹੈ ਬਾਬਾ। ਹੂੰ।